ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫਿਰ ਹਾਜ਼ਰ ਹਾਂ। ਸਾਡੇ ਨਾਲ ਮੌਜੂਦ ਨੇ ਤੀਰਥ ਸਿੰਘ ਪਿਨੈਕਲ, ਮੰਨੇ ਪਰਮੰਨੇ student visa advisor, Pinnacle Education and Immigration Consulting Private Limited ਨੂੰ ਰਿਪਰੈਜ਼ੈਂਟ ਕਰਦੇ ਨੇ। Canada ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਜਿਹੜੇ ਰੂਲ ਬਦਲੇ ਗਏ, ਕੁਝ ਰੂਲ ਅਜਿਹੇ ਸੀ ਜਿਹੜੇ ਹੁਣ ਇੰਪਲੀਮੈਂਟ ਹੋਏ ਨੇ। ਸੋ ਦੋ ਵੱਡੇ ਅਪਡੇਟ ਨੇ, ਬਦਲੇ ਹੋਏ Rules ਨੂੰ ਇੰਪਲੀਮੈਂਟ ਕਰ ਦਿੱਤਾ ਗਿਆ। ਲਗਾਤਾਰ ਡਿਸਕਸ਼ਨਸ, ਚਰਚਾਵਾਂ ਹੋ ਰਹੀਆਂ ਸੀ। ਤੀਰਥ ਜੀ ਦੀਆਂ ਵੀ ਕੁਝ ਲੋਕਾਂ ਨਾਲ ਡਿਸਕਸ਼ਨ ਹੋ ਰਹੀ ਸੀ, ਇਹ ਗੱਲਾਂ ਆ ਰਹੀਆਂ ਸੀ ਕਿ Canada ਜਿਹੜੇ Rules ਬਦਲਦਾ ਹੈ, ਉਹ ਇੰਪਲੀਮੈਂਟ ਨਹੀਂ ਕਰ ਰਿਹਾ, ਪਰ ਹਕੀਕਤ ਇਹ ਹੈ ਕਿ ਇੰਪਲੀਮੈਂਟ ਹੋ ਰਹੇ ਨੇ। ਹੁਣ ਕਿਸ ਤਰ੍ਹਾਂ ਦਾ ਅਸਰ ਸਾਡੇ ਵਿਦਿਆਰਥੀਆਂ ਤੇ ਪੈ ਰਿਹਾ ਹੈ, ਜਿਹੜੇ ਲਗਾਤਾਰ ਉੱਥੇ ਨਵੇਂ Rules ਇੰਪਲੀਮੈਂਟ ਹੋਏ ਨੇ, ਇਹ ਸਮਝਣਾ ਜਾਣਨਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤੀਰਥ ਜੀ ਸਾਡੇ ਨਾਲ ਨੇ। ਤੀਰਥ ਜੀ, ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ। ਤੀਰਥ ਜੀ, ਮੈਂ ਚਾਹੂੰਗਾ ਕਿ A to Z ਕਲੈਰਿਟੀ ਦਿਓ ਜਿਹੜੇ ਦੋ ਨਵੇਂ ਅਪਡੇਟਸ ਜਿਹੜੇ ਇੰਪਲੀਮੈਂਟ ਹੋ ਗਏ ਨੇ। ਸੋ ਮੈਂ ਚਾਹੂੰਗਾ ਕਿ ਵਿਦਿਆਰਥੀਆਂ ਨੂੰ ਦੱਸੋ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਤੀਰਥ ਸਿੰਘ ਤੇ ਮੈਂ ਆਸ ਕਰਦਾ ਤੁਸੀਂ ਸਾਰੇ ਜਾਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਹੋਵੋਗੇ। ਤੋ ਕੱਲ੍ਹ ਹੀ ਨਾ ਕਿਸੇ ਨਾਲ ਡਿਸਕਸ਼ਨ ਜਿਹੀ ਹੋ ਰਹੀ ਸੀਗੀ ਤੇ ਬੜੀ ਮੈਂ ਤਾਂ ਕਹੂੰਗਾ ਡਿਸਕਸ਼ਨ ਸੀਗੀ ਇਦਾਂ ਦੀ ਕਿ ਉਹ ਚੀਜ਼ਾਂ ਉਹ ਕਹਿ ਰਹੇ ਸੀਗੇ ਕਿ ਯਾਰ Canada ਗਵਰਨਮੈਂਟ ਨਾ ਸਿਰਫ ਅਨਾਉਂਸ ਕਰੀ ਜਾ ਰਹੀ, ਕਰਦੀ ਕੁਛ ਨਹੀਂ ਪਈ, ਇੰਪਲੀਮੈਂਟ ਨਹੀਂ ਕਰਦੀ। ਕਿਉਂਕਿ ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇਹ ਚੀਜ਼ ਨਾ ਸਾਂਝੀ ਵੀ ਕੀਤੀ ਸੀ ਕਿ ਹਜੇ ਤੱਕ ਵੀ ਜਦੋਂ Canada ਕਹਿ ਰਿਹਾ ਕਿ LMIA ਦੇ 50 ਪੁਆਇੰਟ ਬੰਦ ਆ, ਤੇ ਉਹ ਹਜੇ ਤੱਕ ਬੰਦ ਜਿਹੜੇ ਹੋਏ ਹੀ ਨਹੀਂ ਹੈਗੇ। ਤੇ ਜਿਹੜੀ ਦੂਸਰੀ ਚੀਜ਼ ਹੋਰ ਅਨਾਉਂਸਮੈਂਟ ਸੀ, ਜਿਹੜੀ ਫਲੈਗ ਪੋਲਿੰਗ ਆਪਾਂ ਕਹਿ ਦਿੰਦੇ ਕਿ ਜਿੱਦਾਂ ਹੁਣ ਆਪਾਂ Work Permit ਜਾਂ Study ਤੋਂ ਕਨਵਰਟ ਕਰਾ ਲੈਂਦੇ ਸੀ ਜਾਂ ਐਕਸਟੈਂਡ ਕਰਵਾ ਲੈਂਦੇ ਸੀਗੇ ਨਾ ਮੌਕੇ ਤੇ ਜਾ ਕੇ ਉੱਥੇ ਆਪਾਂ ਯੂ ਟਰਨ ਲੈ ਕੇ ਉੱਥੇ, ਤੇ ਉਹ ਵੀ ਚੀਜ਼ਾਂ ਜਿੱਦਾਂ ਉਹਨੇ ਕਿਹਾ ਤਾ ਸੀ ਅਸੀਂ ਬੰਦ ਕਰਨ ਜਿਹੜਾ ਕੀ ਆ ਜਾ ਰਹੇ ਹਾਂ, ਤੇ ਪਰ ਹਾਂ ਹਜੇ ਹੋਈਆਂ ਨਹੀਂ ਸੀ। ਬਟ ਮੈਂ ਦੱਸ ਦਵਾਂ, ਕਹਿੰਦੇ ਨਾ ਦੇਰ ਸਵੇਰ, ਜਦੋਂ ਕੋਈ ਗਵਰਨਮੈਂਟ ਦੇ ਆਫੀਸ਼ੀਅਲਸ, ਖਾਸ ਤੌਰ ਤੇ Canada ਵਾ, ਪਹਿਲਾਂ ਤਾਂ ਮੰਨ ਕੇ ਚੱਲੋ ਜਦੋਂ ਕਿ ਅਨਾਉਂਸਮੈਂਟ ਹੁੰਦੀ ਹੈ ਨਾ ਤੇ ਉਹਨੇ ਇੰਪਲੀਮੈਂਟ ਹੋਣਾ ਹੀ ਆ। ਸੋ ਮੈਂ ਤਾਂ ਕਹਿੰਦਾ ਸਗੋਂ ਵਧੀਆ ਗੱਲ ਆ ਕਿ ਜੋ ਪਹਿਲਾਂ ਅਨਾਉਂਸਮੈਂਟ ਹੁੰਦੀ ਆ ਤੇ ਤੁਹਾਡੇ ਕੋਲੋਂ Time ਮਿਲ ਜਾਂਦਾ ਉਸ ਚੀਜ਼ ਦਾ ਫਾਇਦਾ ਮਤਲਬ ਕਿ ਜੇ ਤੁਸੀਂ ਚੱਕ ਸਕਦੇ ਹੋਵੋਗੇ ਤਾਂ। ਬਟ ਹਾਂ, ਜਿਹੜੀਆਂ ਅਨਾਉਂਸਮੈਂਟਾਂ ਹੋਈਆਂ ਸੀ ਤੇ ਅੱਜ ਮੈਂ ਦੱਸ ਦੇਵਾਂ ਦੋਨੇ ਹੀ ਆਫੀਸ਼ੀਅਲ ਅਪਡੇਟਸ ਜਿਹੜੀਆਂ ਕਿ ਸਾਈਟਸ ਤੇ ਚੜ੍ਹ ਗਈਆਂ। ਤੇ ਅੱਜ ਮੈਂ ਟੀਮ ਨੂੰ ਕਹੂੰਗਾ, ਜਿੱਦਾਂ ਕਿ ਸਾਡੀ ਆਦਤ ਹੈ ਕਿ ਪ੍ਰੂਫ ਦਿਖਾਉਣ ਦੀ, ਤੇ ਜ਼ਰੂਰ ਦਿਖਾਏ ਜਾਣ। ਤੇ ਪਹਿਲਾਂ ਤਾਂ ਫਲੈਗ ਪੋਲਿੰਗ ਦਾ ਪ੍ਰੂਫ ਦਿਖਾ ਦਾਂ, ਜਿੱਥੇ ਉਹਨਾਂ ਨੇ ਕਹਿ ਦਿੱਤਾ ਕਿ Study Permit ਤੇ Work Permit ਜੋ ਐਕਸਟੈਂਡ ਹੁੰਦੇ ਸੀਗੇ ਜਾਂ ਕਨਵਰਟ ਹੁੰਦੇ ਸੀਗੇ, ਉਹ ਬੰਦ ਆ। ਹੁਣ ਤੁਹਾਨੂੰ ਆਫੀਸ਼ੀਅਲੀ ਆਨਲਾਈਨ ਹੀ ਜਿਹੜਾ ਕੀ ਅਪਲਾਈ ਜਿਹੜਾ ਕੀ ਆ ਕਰਨਾ ਪਊਗਾ। ਸੋ ਇਸ ਚੀਜ਼ ਦਾ ਵੀ ਉਹ ਜ਼ਿਆਦਾ ਕੀ ਖਿਆਲ ਰੱਖਣਾ। ਤੇ ਖਾਸ ਤੌਰ ਤੇ ਜਿਹੜੀ ਇਹਦੀ ਜ਼ਿਆਦਾ ਵੱਡੀ ਮਾਰ ਪਤਾ ਕਿਹਨਾਂ ਨੂੰ ਪੈਣੀ ਆ? ਜਿੰਨਾ ਕਿ ਮੈਂ ਹਜੇ ਸੋਚ ਰਿਹਾ ਕਿ ਜਿਹੜਾ ਕਿ ਨਾ LMIA ਦੇ 50 ਪੁਆਇੰਟ, ਖਾਸ ਤੌਰ ਤੇ ਜਿਹੜਾ ਵਿਜ਼ਟਰ ਵੀਜ਼ਾ ਤੇ ਇੱਥੋਂ ਜਾ ਕੇ ਮੈਂ ਤਾਂ ਕਹੂੰਗਾ ਕਨਵਰਟ ਜਿਹੜੀਆਂ ਚੀਜ਼ਾਂ ਹੁੰਦੀਆਂ ਸੀਗੀਆਂ ਨਾ, ਤੇ ਉਸ ਚੀਜ਼ ਜਿਹੜੀ ਕਿ ਬਹੁਤ ਵੱਡੇ ਲੈਵਲ ਤੇ ਇਫੈਕਟ ਹੁਣ ਹੋਊਗੀ। ਸੋ ਇਸੇ ਲਈ ਤਾਂ ਨਾ ਮੈਂ ਇਸ ਵੀਡੀਓ 'ਚ ਇੱਕ ਸੁਨੇਹਾ ਵੀ ਦੇ ਦੇਵਾਂ ਡਿਸਕਸ਼ਨ ਦੇ ਨਾਲ ਨਾਲ। ਤੇ ਕਈ ਪੇਰੈਂਟਸ, ਅੱਜ ਵੀ ਮੈਂ ਦੇਖਿਆ ਮੇਰੇ ਤੋਂ ਕੇਸ ਆਇਆ ਸੀਗਾ ਕਿ 18 ਕੁ ਸਾਲ ਦਾ ਮੁੰਡਾ ਭੇਜਣਾ। ਮੈਂ ਉਹਨੂੰ ਕਹਿ ਰਿਹਾ, ਬੇਟਾ ਕਿਉਂ ਵਿਜ਼ਟਰ ਵੀਜ਼ਾ ਅਪਲਾਈ ਕਰਨਾ, ਚਾਹੇ ਉਹਦੇ ਵੱਡੇ ਭੈਣ ਭਰਾ ਉੱਥੇ ਰਹਿੰਦੇ ਆ। ਹੁਣ ਤਾਂ ਇੰਡੀਆ ਤੋਂ ਵੀ GIC mandatory ਨਹੀਂ ਰਹੀ, ਸਾਲ ਦੀ ਫੀਸ ਮੈਂਡੇਟਰੀ ਨਹੀਂ, SDS ਬੰਦ ਹੋ ਗਈ, ਉਹ ਗੱਲਾਂ ਨਹੀਂ ਰਹੀਆਂ। ਉੱਥੇ ਜਾ ਕੇ ਜੋ ਚੀਜ਼ਾਂ ਤੁਸੀਂ ਬਚਾਉਣੀਆਂ ਸੀ, ਇੰਡੀਆ ਤੋਂ ਫਾਇਦਾ ਚੱਕ ਸਕਦੇ, ਕਿਉਂਕਿ ਹੁਣ Canada ਚੋਂ ਇੰਟਰਨਲੀ ਵੀਜ਼ਾ ਕਨਵਰਟ ਕਰਾਉਣਾ ਯੈਸ, ਚੈਲੰਜ ਹੋਊਗਾ। ਚੈਲੰਜ ਪਤਾ ਕਿਹਨਾਂ ਵਾਸਤੇ? ਜਿਹੜੇ ਮੈਂ ਤਾਂ ਕਹੂੰਗਾ ਇੰਡੀਆ ਤੋਂ ਗਏ ਆ। ਜੇ ਮੈਂ ਦੱਸ ਦਵਾਂ, ਡਰਨ ਨਾ, ਜਿਹੜੇ ਬੱਚੇ ਤਾਂ ਉੱਥੇ ਹੈਗੇ ਆ, ਜਿਹੜੇ ਤਾਂ ਜੈਨੂਅਨ ਪੜ੍ਹ ਰਹੇ ਆ, ਜੇ ਉਹਨਾਂ ਨੇ ਆਪਣੀ ਪੜ੍ਹਾਈ ਵਧਾਉਣੀ ਆ, ਜੇ ਉਹਨਾਂ ਨੇ ਆਪਣਾ Work Permit ਲੈਣਾ ਵਾ, ਆਨਲਾਈਨ ਵੀ ਕਰਦੇ ਆ, ਬੜਾ ਬੇਫਿਕਰ ਹੋ ਜਾਓ, ਤੁਹਾਡਾ ਕੋਈ ਟੈਨਸ਼ਨ ਨਹੀਂ, ਕੋਈ ਤੁਹਾਡਾ ਬਾਲ ਵਿੰਗਾ ਨਹੀਂ ਕਰ ਸਕਦਾ, ਐਨ ਵਧੀਆ ਸਾਰਾ ਕੁਝ ਹੋਣਾ। ਬਟ ਹਾਂ, ਜੁਗਾੜ ਕਹੂੰਗਾ ਜਿਹੜੀਆਂ ਕਿ ਅੱਗੇ ਤੋਂ ਵੀ ਮੈਂ ਕਹਿੰਦਾ ਜੋ ਚੋਰ ਮੋਰੀਆਂ ਉਹ ਜਿਹੜੀਆਂ ਕੀ ਆ ਬੰਦ ਹੋਣੀਆਂ ਸ਼ੁਰੂ, ਮੈਂ ਤਾਂ ਕਹੂੰ ਵਾਧੂ ਤਕਰੀਬਨ ਲਗਭਗ ਬੰਦ ਹੋ ਗਈਆਂ। ਜਿਹੜੀ ਮੈਂ ਤਾਂ ਕਹੂੰਗਾ ਕਿ LMIA ਨਾਂ ਤੇ ਸਟੂਡੈਂਟ ਐਕਸਪਲੋਇਟ ਹੋਇਆ ਸੀ ਬਹੁਤ ਪਿਛਲੇ ਸਮੇਂ ਦੇ ਵਿੱਚ, ਉਹ ਜਿਹੜਾ ਬੰਦ ਹੋ ਗਿਆ। ਤੇ ਅੱਜ ਨਾ ਹਜੇ ਵੀ 50 ਪੁਆਇੰਟ ਜਿਹੜੀ ਬੰਦ ਦੀ ਅਨਾਉਂਸਮੈਂਟ ਆਫੀਸ਼ੀਅਲੀ ਉੱਥੇ ਚੜ੍ਹ ਗਈ ਆ, ਬੰਦ ਹੋਣੇ ਥੋੜ੍ਹੀ ਦੇਰ 'ਚ ਸ਼ੁਰੂ ਹੋ ਜਾਣੇ ਆ। ਤੇ ਅੱਜ ਮੈਂ ਦੱਸ ਦਵਾਂ ਹਜੇ ਇਫੈਕਟ ਨਹੀਂ ਹੋਈ, ਪਰ ਹਾਂ ਆਫੀਸ਼ੀਅਲ ਸਾਈਟ ਤੇ ਚੜ੍ਹ ਗਿਆ ਨਿਊਜ਼ ਵਾਲੀ ਤੇ, ਤੇ ਉਹਦਾ ਵੀ ਸਕਰੀਨਸ਼ਾਟ ਮੈਂ ਟੀਮ ਨੂੰ ਕਹੂੰਗਾ ਇੱਥੇ ਸਾਂਝੇ ਜ਼ਰੂਰ ਕਰਨ। ਤੇ ਅੱਜ ਮੈਂ ਦੱਸ ਦਵਾਂ ਇੱਥੇ ਕੀ ਕਲੈਰਿਟੀ ਉਹਨਾਂ ਨੇ ਦਿੱਤੀ ਆ। ਜਿਹੜੀਆਂ ਫਾਈਲਾਂ ਨੂੰ ਇਨਵੀਟੇਸ਼ਨ ਆ ਚੁੱਕਾ, ਇਨਵੀਟੇਸ਼ਨ ਜਿਹੜਾ ਕਹਿੰਦੇ ਨਾ ਆਪਾਂ ਐਕਸਪ੍ਰੈਸ ਐਂਟਰੀ ਚ ਪਾਉਂਦੇ ਆ, ITA ਜਿਹਨੂੰ ਆਪਾਂ ਕਹਿੰਦੇ ਇਨਵੀਟੇਸ਼ਨ ਟੂ ਅਪਲਾਈ, ਉਹ ਤਾਂ ਬੇਫਿਕਰ ਆ, ਉਹਨਾਂ ਦਾ ਕੋਈ ਟੈਨਸ਼ਨ ਨਹੀਂ। ਜਾਂ ਜਿਹਨਾਂ ਦੀ ਫਾਈਲ ਆਲਰੇਡੀ ਚੱਲ ਰਹੀਆਂ, ਠੀਕ ਹੈ ਨਾ, ਉੱਥੇ ਚੱਲ ਰਹੀਆਂ, ਉਹ ਹਜੇ ਐਜ਼ it is ਹੀ ਜਿਹੜੀਆਂ ਕੀ ਹੈ ਚੱਲਦੀਆਂ, ਆਪਣੇ ਆਪ ਨੂੰ ਸੇਫ ਸਮਝ ਸਕਦੇ ਆ, ਅੰਟਿਲ ਅਨਲੈਸ ਜਿਹੜੀਆਂ ਕਿ ਸਾਰੀਆਂ ਫਾਈਲਾਂ ਉਦੋਂ ਇਫੈਕਟ ਹੋਣਗੀਆਂ ਜਦੋਂ ਇਹ ਚੀਜ਼ਾਂ ਇੰਪਲੀਮੈਂਟ ਹੋਣਗੀਆਂ। ਸੋ ਨਵਾਂ ਬੱਚਾ ਜਿਹੜਾ ਉੱਥੇ ਇਹ ਚੀਜ਼ਾਂ ਦਾ ਜੇ ਉਹ ਜੁਗਾੜ ਲਾਉਣ ਦੀ ਸੋਚ ਰਿਹਾ ਤੇ ਸਾਵਧਾਨ ਹੋ ਜਾਓ। ਆਪਣੇ ਮਾਪੇ ਦੇ ਆਪਣੇ ਕਮਾਏ ਹੋਏ, ਮੈਂ ਤਾਂ ਕਹੂੰਗਾ ਬੱਚਿਆਂ ਨੇ ਉੱਥੇ ਕੀ ਕੀਤਾ, ਸਾਲ ਸਾਲ, 2-2, 3-3 ਸਾਲ ਦੀਆਂ ਸਾਰੀਆਂ ਕਮਾਈਆਂ ਇੱਦਾਂ ਹੀ ਜੁਗਾੜ ਤੇ ਲਾਤੀਆਂ, ਤੇ ਉਹ ਬਚ ਲਓ ਜਿੰਨਾ ਬਚ ਹੋ ਸਕਦਾ। ਸੋ ਓਵਰਆਲ ਤਾਂ ਸਾਰਾ ਕੁਝ ਲੱਗ ਰਿਹਾ ਹੋਣਾ, ਇੱਕ ਵਾਰੀ ਫੇਰ ਮੈਂ ਕਹੂੰਗਾ ਆਪਣਾ ਆਪਣਾ ਦੇਖਣ ਦਾ ਨਜ਼ਰੀਆ ਵਾ, ਲੱਗ ਰਿਹਾ ਹੋਣਾ ਕਿ ਖਤਮ ਹੋ ਰਿਹਾ ਸਾਰਾ ਕੁਝ ਵਧੀਆ, ਮਤਲਬ ਕਿ ਹੁਣ ਕੁਝ ਨਹੀਂ ਹੋਊਗਾ। ਬਟ ਇਹ ਜੇ ਜਿਹਨੂੰ ਚੀਜ਼ ਨਾ ਠੰਡੇ ਦਿਮਾਗ ਨਾਲ ਸੋਚ ਕੇ ਦੇਖੋ, ਖਤਮ ਨਹੀਂ ਹੋ ਰਿਹਾ, ਸਾਰਾ ਕੁਝ ਰਿਫਾਈਨ ਹੋ ਰਿਹਾ, ਸਫਾਈ ਹੋ ਰਹੀ ਆ। ਤੇ ਕਹਿੰਦੇ ਨਾ ਜਦੋਂ ਆਪਾਂ ਸਫਾਈ ਘਰ ਦੀ ਕਰਦੇ ਆ, ਆਪਣੇ ਵੀ ਹੁੰਦੀ ਹੈ ਨਾ, ਜਦੋਂ ਦੀਵਾਲੀ 'ਚ ਸਫਾਈਆਂ ਕਰਦੇ ਆ ਜਾਂ ਕਿਸੇ ਚੀਜ਼ ਦੀ ਆਪਾਂ ਸਫਾਈ ਕਰਦੇ ਆ, ਉਹ ਕਿੰਨਾ ਧੂੰਆਂ ਮਿੱਟੀ ਉੱਠਦਾ, ਕਿੰਨਾ ਮਤਲਬ ਕਿੰਨਾ ਲੱਗਦਾ ਕਿ ਹਾਏ ਯਾਰ ਕਿੰਨਾ ਬੁਰਾ ਹਾਲ ਹੋ ਰਿਹਾ। ਪਰ ਜਦੋਂ ਸਫਾਈ ਹੋ ਜਾਂਦੀ ਤੇ ਉਹੀ ਚੀਜ਼ ਜਿਹੜੀ ਪਹਿਲੋਂ ਕਿੱਦਾਂ ਲੱਗਣ ਦੀ ਸੀ, ਖਰਾਬ ਲੱਗਦੀ, ਉਹ ਕਿੱਦਾਂ ਜਦੋਂ ਲਿਸ਼ਕ ਕੇ ਸਾਹਮਣੇ ਆਉਂਦੀ ਨਾ, ਵਧੀਆ ਲੱਗ ਰਿਹਾ। ਸੋ ਇਸ ਵੇਲੇ ਸਫਾਈ ਦਾ ਦੌਰ ਦੇ ਵਿੱਚ ਸਾਨੂੰ ਸ਼ਾਇਦ ਤਕਲੀਫ ਹੋ ਰਹੀ ਹੋਊਗੀ ਜਦੋਂ ਧੂੰਆਂ ਉੱਠ ਰਿਹਾ ਜਾਂ ਕੁਝ ਲੱਗ ਰਿਹਾ ਯਾਰ ਕੀ ਹੋ ਰਿਹਾ, ਬਟ ਓਵਰਆਲ ਤੁਸੀਂ ਇਹਦਾ ਰਿਜ਼ਲਟ ਦੇਖੋ ਕਿੰਨਾ ਵਧੀਆ ਹੋਊਗਾ। ਜਿਹੜੇ ਬੱਚੇ ਉੱਥੇ ਪੜ੍ਹ ਰਹੇ ਆ, ਜਿਹੜੇ ਬੱਚੇ ਉੱਥੇ ਪੜ੍ਹੇ ਆ, ਜਿਹੜੇ ਬੱਚੇ ਉੱਥੇ ਕੰਮ ਕਰ ਰਹੇ ਆ, ਜੈਨੂਅਨ ਬੱਚਿਆਂ ਵਾਸਤੇ ਤਾਂ ਮੈਂ ਤਾਂ ਕਹੂੰਗਾ ਲੋਟਰੀ ਨਿਕਲ ਗਈ, ਠੀਕ ਹੈ। ਜੈਨੂਅਨ ਬੱਚੇ ਮੈਂ ਤੁਹਾਨੂੰ ਕਹਿ ਰਿਹਾ, ਜਿਹੜਾ ਜੁਗਾੜ ਤੁਹਾਨੂੰ ਮੈਂ ਕਹੂੰਗਾ ਜਿਹੜਾ ਨਹੀਂ ਲਾਇਆ ਜਾਣਾ, ਉਹਨਾਂ ਦੀ ਤਾਂ ਲੋਟਰੀ ਨਿਕਲ ਗਈ। ਸੋ ਆਪਣੀ ਹੁਣ ਤੁਸੀਂ ਪੜ੍ਹਾਈ ਵਧੀਆ ਕਰੋ, ਆਪਣੀ ਆਈਲੈਟਸ ਤੇ ਕੰਮ ਕਰੋ, ਫਰੈਂਚ ਤੇ ਜੇ ਕੰਮ ਕਰ ਸਕਦੇ ਆਪਣੀ ਫਰੈਂਚ ਤੇ ਕੰਮ ਕਰ ਸਕਦੇ ਹੋ, ਰੈਲੇਵੈਂਸੀ ਨਾਲ ਕੰਮ ਲੱਭੋ, ਤੁਹਾਨੂੰ ਘਰ ਤੁਹਾਨੂੰ PR ਜਿਹੜੀ ਕੀ ਆ ਡੈਫੀਨੇਟਲੀ ਤੁਹਾਡੀ ਜਿਹੜੀ ਕਿ ਆਉਣਗੀਆਂ ਬਿਨਾਂ LMIਆਂ ਦੇ। ਕਿਉਂਕਿ ਜੇ LMIA ਦੇ 50 ਪੁਆਇੰਟ ਬੰਦ ਹੋਣੇ ਨਾ, 50 ਜਾਂ 200 ਪੁਆਇੰਟ ਬੰਦ ਹੋਣੇ ਆ, ਇਹ ਸਿਰਫ ਇੱਕ ਬੰਦੇ ਲਈ ਨਹੀਂ, ਸਾਰਿਆਂ ਲਈ ਬੰਦ ਜਿਹੜੇ ਕਿ ਹੋ ਚੁੱਕੇ ਆ, ਤੇ ਮਤਲਬ ਕਿ ਬੰਦ ਜਿਹੜੇ ਕਿ ਹੋਣਗੇ। ਸੋ ਇਹਦਾ ਤੁਹਾਨੂੰ ਫਾਇਦਾ ਹੋਊਗਾ। ਤੋ ਅੱਜ ਨਾ ਕਿ ਮੇਰੇ ਕੋਲ ਸਟੂਡੈਂਟ ਹੋਰ ਆਇਆ, ਬੜੀ ਸਟੋਰੀ ਹੈ। ਪਹਿਲਾਂ ਮੇਰੇ ਤੋਂ ਗਿਆ ਰਿਫਿਊਜ਼ਲਾਂ ਤੋਂ ਬਾਅਦ, ਉੱਥੇ ਜਾ ਕੇ ਦਿਲ ਨਹੀਂ ਲੱਗਾ, ਫਿਰ ਵਾਪਸ ਆ ਗਿਆ, 3-4 ਮਹੀਨੇ, 6 ਮਹੀਨੇ ਇੰਡੀਆ ਰਿਹਾ, ਫਿਰ ਵਾਪਸ ਚਲਾ ਗਿਆ, ਫਿਰ ਉੱਥੇ ਪੜ੍ਹਾਈ ਨਹੀਂ ਕੀਤੀ, ਫਿਰ ਵਾਪਸ ਆ ਗਿਆ।
ਸੋ ਅੱਜ ਵੀ ਮੇਰੇ ਤੋਂ ਆਇਆ ਸੀ, ਉਹਦੇ ਪੇਰੈਂਟਸ ਬੜੇ ਮਜਬੂਰ, ਜਦੋਂ ਪੇਰੈਂਟਸ ਇੱਕ ਵਾਰੀ ਮਜਬੂਰ ਹੀ ਹੋ ਜਾਂਦਾ ਨਾ, ਸੋ ਕੋਈ ਬੱਚਿਆਂ ਦੀ ਸਿਹਤ ਤੋਂ ਕੀ ਚੰਗਾ। ਤੇ ਉਹ ਅੱਜ ਵੀ ਕਹਿ ਰਿਹਾ, ਸਰ ਹੁਣ ਦੱਸੋ ਕੋਈ ਜੁਗਾੜ ਲਾ ਦੇ, ਕਿਉਂਕਿ ਹੁਣ ਤਾਂ ਉਹਨੇ ਕਾਲਜ ਨੇ ਵੀ ਕਹਿ ਦਿੱਤਾ ਕਿ ਭਰਾ ਅਸੀਂ ਤੈਨੂੰ ਦੁਬਾਰਾ ਮੌਕਾ ਦੇਣਾ, ਕਿਉਂਕਿ ਪਿਛਲੀ ਵਾਰੀ ਅਸੀਂ ਪ੍ਰੋਪਰ ਕਾਲਜ ਨਾਲ ਕਨਵਰਸੇਸ਼ਨ ਕਰਕੇ ਉਹਨੂੰ ਦੁਬਾਰਾ ਸੈਕਿੰਡ ਚਾਂਸ ਦਵਾਈ ਸੀਗੀ, ਪਰ ਉਹ ਬੱਚਾ ਫਿਰ 7-8 ਮਹੀਨੇ ਬਾਅਦ ਜਦੋਂ ਹੁਣ ਵਾਪਸ ਆ ਰਿਹਾ, ਤੇ ਕਿਤੇ ਨਾ ਕਿਤੇ ਮੈਂ ਤਾਂ ਕਹੂੰਗਾ ਕਿ ਅਸੀਂ Canada ਦਾ ਸਿਸਟਮ ਨੂੰ ਐਕਸਪਲੋਇਟ ਕਰਦੇ ਹਾਂ। ਤੇ ਦੁਬਾਰਾ ਕਹਿਣਾ ਕਿ ਜੇ ਪੜ੍ਹਾਈ ਦੇ ਵਿੱਚ ਕੋਈ ਕਮੀ ਰਹਿ ਗਈ, ਫਿਰ ਅੱਗੇ ਆਉਣ ਵਾਲੀ ਜਿਹੜੀ ਜਰਨੀ ਹੈ ਤੇ ਡੈਫੀਨਿਟਲੀ ਔਖੀ ਹੋਊਗੀ। ਤੇ Canada ਮੈਂ ਤਾਂ ਕਹੂੰਗਾ welcome ਕਰੂੰਗਾ ਉਹਨਾਂ ਸਾਰੇ ਬੱਚਿਆਂ ਨੂੰ, ਤਾਂ ਕਹੂੰਗਾ ਡੈਫੀਨਿਟਲੀ ਅਪਲਾਈ ਕਰੋ, ਕਿਉਂਕਿ ਪ੍ਰੋਫੈਸ਼ਨਲ ਸਾਡਾ ਕੰਮ ਵੀ ਹੈ। ਤੇ ਮੈਂ ਫਿਰ ਵੀ ਉਹ ਸਲਾਹ ਦਿੰਦਾ ਜੋ ਅਸੀਂ ਆਪਣੇ ਬੱਚੇ ਨੂੰ ਦਈਏ ਕਿ ਅਪਲਾਈ ਕਰੋ, ਵਧੀਆ ਸਮਾਂ ਵਾ, ਬਟ ਹਾਂ ਉਹ ਅਪਲਾਈ ਕਰੇ ਜਿਹੜਾ ਪੜ੍ਹਨਾ ਚਾਹੁੰਦਾ, ਜਿਹਦਾ ਕਰੀਅਰ ਆ, ਜਿਹਨੇ ਫੋਕਸ ਕੀਤਾ ਕਿ ਯਾਰ ਮੈਂ ਪੜ੍ਹਨਾ ਹੈ, ਮੇਰਾ ਇਹ ਗੋਲ ਹੈਗਾ, ਮੈਂ ਕਰਨਾ। ਕਿਉਂਕਿ Canada ਨੇ ਉਹ ਤਾਂ ਗੋਲ ਵੀ ਤੁਹਾਨੂੰ ਦੇ ਤੇ ਕਿ ਆਹ ਕੋਰਸਸ ਦੀ ਲਿਸਟ ਆ ਯਾਰ, ਇਹਨਾਂ ਦੇ ਵਿੱਚ ਤੁਸੀਂ ਆ ਕੇ ਪੜ੍ਹ ਲਓ, ਇਹਨਾਂ ਦੇ ਵਿੱਚ ਸਾਡੇ ਤੋਂ Work Permit ਲੈ ਲਓ ਤੇ ਤੁਸੀਂ ਆਪਣੀ PR ਵੀ ਈਜ਼ੀਲੀ ਜਿਹੜੀ ਲੈ ਸਕਦੇ ਹੋ। ਸਭ ਕੁਝ ਉਹਨਾਂ ਨੇ ਕਲੀਅਰ ਕੀਤਾ ਹੋਇਆ। ਬਟ ਗੱਲ ਪਤਾ ਕੀ, ਰਾਸਤਾ ਦਿਖਾਤਾ, ਤੁਰਨਾ ਤੁਹਾਨੂੰ ਜਾਂ ਤੁਹਾਡੇ ਬੱਚੇ ਨੂੰ ਪੈਣਾ। ਨਵੇਂ ਬੱਚਿਆਂ ਦੀ ਮੈਂ ਗੱਲ ਕਰਦਾ ਜਿੱਥੇ ਫੁੱਲ ਕਲੈਰਿਟੀ ਜਿਹੜੀ ਹੈਗੀ ਆ। ਸੋ Canada ਪੜ੍ਹੇ ਲਿਖਣ ਵਾਲੇ ਬੱਚਿਆਂ ਵਾਸਤੇ ਨਜ਼ਾਰਾ ਹੀ ਆ ਆਉਣ ਵਾਲੇ ਸਮਿਆਂ ਦੇ ਵਿੱਚ। ਤੇ ਜਿਹੜੇ ਬੱਚਿਆਂ ਨੂੰ ਮੈਂ ਕਹੂੰਗਾ, ਨਵੇਂ ਬੱਚਿਆਂ ਨੂੰ ਮੈਂ ਕਹੂੰਗਾ ਜੁਗਾੜ ਤੋਂ ਦੂਰ ਰਹਿਣਾ, ਤੇ ਜਿਹੜੇ ਬੱਚਿਆਂ ਨੇ ਉੱਥੇ ਜੁਗਾੜ ਲਾਇਆ ਵੀ ਹੋਇਆ, ਤਾਂ ਜਲਦੀ ਤੋਂ ਜਲਦੀ ਮੈਂ ਕਹੂੰਗਾ ਬੇਟਾ ਸਟੈਪ ਬੈਕ ਤਾਂ ਕਰਨਾ ਹੀ ਪੈਣਾ, ਸਹੀ ਰਾਸਤਾ ਚੁਣ ਕੇ ਹੁਣੀ ਸਹੀ ਰਾਸਤੇ ਚੱਲ ਲਓ, then ਤਾਂ ਹੀ ਜਿਹੜੀ ਕਿ ਸੈਟਲਮੈਂਟ ਦੇ ਜੋ ਆਪਾਂ ਇੰਡੀਆ ਤੋਂ ਸੁਪਨੇ ਲੈ ਕੇ ਗਏ ਨਾ, ਤਾਂ ਹੀ ਜਿਹੜੇ ਕਿ ਪੂਰੇ ਹੋਣੇ ਆ। ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋਗੇ। ਸੋ Canada ਦੀ ਜਿੰਨੀਆਂ ਵੀ ਅਨਾਉਂਸਮੈਂਟ ਹੁੰਦੀਆਂ, ਕਿਉਂਕਿ ਨਾ ਪਿਛਲੇ ਸਮੇਂ 'ਚ ਹੋਰ ਵੀ ਅਨਾਉਂਸਮੈਂਟਾਂ ਨਹੀਂ ਹੋਈਆਂ ਸੀ ਪਰ ਵਾਇਰਲ ਬੜੀਆਂ ਹੋਈਆਂ ਸੀ, ਚਾਹੇ ਐਮਬੈਸੀ ਫੀਸ ਵਧ ਗਈਆਂ, ਉਹ ਹਜੇ ਤੱਕ ਕੁਝ ਨਹੀਂ ਹੋਇਆ, ਰੌਲੇ ਰੱਪੇ ਚੱਲਣ ਦੇ ਆ। ਬਟ ਹਾਂ ਜੋ ਸੱਚ ਹੈਗਾ ਤੁਹਾਡੇ ਨਾਲ ਅਸੀਂ ਹਰ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਜ਼ਰੂਰ ਪੇਸ਼ ਕਰ ਰਹੇ ਹਾਂ ਇੱਥੇ। ਤੇ ਮੈਂ ਉਮੀਦ ਕਰਦਾ ਵਾਂ ਤੇ ਜਿੰਨੀ ਇਹ Canada ਦੇ ਵਿੱਚ ਜਿਹੜਾ ਸਫਾਈ ਅਭਿਆਨ ਚੱਲਣ ਦਿਆ, ਤੁਹਾਡੇ ਬੱਚਿਆਂ ਦੇ ਫਿਊਚਰ ਵਾਸਤੇ, ਇਹ ਬੈਟਰਮੈਂਟ ਵਾਸਤੇ ਡੈਫੀਨਿਟਲੀ ਰਿਜ਼ਲਟ ਲੈ ਕੇ ਆਊਗਾ। ਤੇ ਮੈਂ ਉਮੀਦ ਕਰਦਾ ਵਾਂ ਤੇ ਤੁਸੀਂ ਕਮੈਂਟ ਮਾਰ ਕੇ ਚਾਹੇ ਸਾਲ ਦੋ ਸਾਲ ਬਾਅਦ ਦੱਸਿਓ ਕਿ ਹਾਂ ਯਾਰ ਅਸੀਂ ਉਦੋਂ ਹਿੰਮਤ ਛੱਡਤੀ ਸੀ, ਬਟ ਹਾਂ ਜੋ ਕੁਝ ਉਦੋਂ ਹੋਇਆ ਉਹ ਵਧੀਆ ਵਾਸਤੇ ਹੋਇਆ। ਤੇ ਉਮੀਦ ਕਰਦਾ ਤੁਸੀਂ ਸਾਰੇ ਜਣੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ ਚ ਰਹੋ। ਸਤਿ ਸ਼੍ਰੀ ਅਕਾਲ।
ਜੀ ਸਤਿ ਸ਼੍ਰੀ ਅਕਾਲ, thank you so much. So 85 578 85 578 ਇਸ ਨੰਬਰ ਤੇ ਤੁਸੀਂ ਤੀਰਥ ਜੀ ਨੂੰ ਸੰਪਰਕ ਕਰ ਸਕਦੇ ਹੋ। ਤੀਰਥ ਜੀ ਨੇ ਬਹੁਤ ਕਲੈਰਿਟੀ ਦੇ ਨਾਲ ਇਹ ਸਾਰੇ ਅਪਡੇਟ ਸਾਡੇ ਨਾਲ ਸਾਂਝੇ ਕੀਤੇ ਨੇ। ਸੋ ਮੈਂ ਵਿਦਿਆਰਥੀਆਂ ਨੂੰ ਕਹੂੰਗਾ ਕੋਈ ਕਨਫਿਊਜ਼ਨ ਹੈ ਤੇ ਤੀਰਥ ਜੀ ਦੇ ਨਾਲ ਗੱਲ ਕਰੋ, ਔਰ ਤੁਸੀਂ ਲਗਾਤਾਰ ਇਹਨਾਂ ਵੀਡੀਓਜ਼ ਦੇ ਜ਼ਰੀਏ ਲੇਟੈਸਟ ਇਨਫੋਰਮੇਸ਼ਨ ਹਾਸਲ ਕਰਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰੋ। Thank you so much.